ਤੁਸੀਂ ਇਹ ਠੱਗ ਗਰੋਹ ਦੀ ਸ਼ਕਲ ਚੰਗੀ ਤਰ੍ਹਾਂ ਪਹਿਚਾਨ ਲਵੋ, ਜੋ 5 ਤੋਲੇ ਸੋਨਾ ਅਤੇ 10,000 ਰੁਪਏ ਨਕਦੀ ਠੱਗ ਕੇ ਲੈ ਗਏ। ਇਹ ਠੱਗਣ ਵਾਲੇ ਗਰੋਹ ਮੈਂਬਰਾਂ ਤਿੰਨ ਵਿਅਕਤੀਆਂ ਅਤੇ ਇੱਕ ਸ਼ਾਤਿਰ ਠੱਗ ਔਰਤ ਦੀ ਪਹਿਚਾਨ ਕਰੋ ਕਿ ਕਿਤੇ ਇਹ ਤੁਹਾਡੇ ਸ਼ਹਿਰ, ਤੁਹਾਡੇ ਮਹੱਲੇ।
ਲਲਹੇੜੀ ਰੋਡ ਤੇ ਜਿੱਥੇ ਸਾਡੇ ਨਾਲ ਖੜੇ ਨੇ ਪ੍ਰਦੀਪ ਭਾਰਦਵਾਜ ਜੀ। ਇਹਨਾਂ ਦਾ ਕਹਿਣਾ ਹੈ ਕਿ 5 ਤੋਲੇ ਸੋਨਾ ਤੇ 10,000 ਰੁਪਈਆ ਕੱਲ ਇਹਨਾਂ ਤੋਂ ਅਨੋਖੇ ਢੰਗ ਨਾਲ ਠੱਗੀ ਮਾਰ ਕੇ ਲੈ ਗਏ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਦੀਪ ਜੀ, ਕੀ ਕਹਿਣਾ ਤੁਹਾਡਾ?
ਇੱਦਾਂ ਜੀ ਮੈਂ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live 18 News ਦੀ ਟੀਮ ਖੜੀ ਹੈ ਲਲਹੇੜੀ ਰੋਡ ਤੇ, ਜਿੱਥੇ ਸਾਡੇ ਨਾਲ ਖੜੇ ਨੇ ਪ੍ਰਦੀਪ ਭਾਰਦਵਾਜ ਜੀ। ਇਹਨਾਂ ਦਾ ਕਹਿਣਾ ਹੈ ਕਿ 5 ਤੋਲੇ ਸੋਨਾ ਤੇ 10,000 ਰੁਪਈਆ ਕੱਲ ਇਹਨਾਂ ਤੋਂ ਅਨੋਖੇ ਢੰਗ ਨਾਲ ਠੱਗੀ ਮਾਰ ਕੇ ਲੈ ਗਏ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਦੀਪ ਜੀ, ਕੀ ਕਹਿਣਾ ਤੁਹਾਡਾ?
ਇੱਦਾਂ ਜੀ, ਮੈਂ ਆਪਣੇ ਘਰ ਤੋਂ, ਮੇਰੀ ਗੱਡੀ ਥੋੜ੍ਹੀ ਡਿਸਟੈਂਸ 'ਤੇ ਆ, ਉੱਧਰ ਜਾ ਰਿਹਾ ਸੀ ਆਪਣਾ ਦਫ਼ਤਰ ਜਾਣ ਵਾਸਤੇ ਮੰਡੀ ਗੋਬਿੰਦਗੜ੍ਹ। ਮੈਂ ਟ੍ਰੇਡਿੰਗ ਦਾ ਕੰਮ ਕਰਦਾ ਲੋਹੇ ਦਾ। ਅਤੇ ਇੱਕ ਭਰਵੇਂ ਕੱਪੜੇ ਵਾਲਾ, ਉਹਦੇ ਕੇਸਰੀ ਰੰਗ ਦਾ, ਗੋਲ ਰੰਗ ਦੀ ਪੱਗ ਬੰਨੀ ਹੋਈ ਸੀ ਅਤੇ ਕਰੀਮ ਕਲਰ ਦਾ ਕੁੜਤਾ ਪਾਇਆ ਅਤੇ ਵਾਈਟ ਪਜਾਮਾ ਪਾਇਆ ਸੀ। ਅਤੇ ਉਹ ਮੇਰੇ ਤੋਂ ਪੁੱਛ ਰਿਹਾ ਸੀ ਵੀ ਮੈਂ ਅੰਮ੍ਰਿਤਸਰ ਤੋਂ ਆਇਆ ਜੀ, ਇੱਥੇ ਗੁਰਦੁਆਰਾ ਸਾਹਿਬ ਕਿੱਥੇ ਆ, ਮੇਰੀ ਉੱਥੇ ਸੇਵਾ ਲੱਗੀ ਹੈ। ਉਹਨਾਂ ਮੈਂ ਦੱਸਿਆ, ਸਰ ਇੱਥੇ ਨਰੋਤਮ ਨਗਰ ਵੀ ਅੱਗੇ ਜਾ ਕੇ ਗੁਰਦੁਆਰਾ ਹੈ। ਉਹਨਾਂ ਨੂੰ ਦੱਸ ਕੇ ਉਹ ਚਲੇ ਗਏ। ਅਤੇ ਉਹ ਤੋਂ ਬਾਅਦ ਇੱਕ ਲੇਡੀਜ਼, ਜੈਂਟਸ ਮੋਟਰਸਾਈਕਲ 'ਤੇ, ਪਿੱਛੇ ਲੇਡੀ ਬੈਠੀ ਸੀ। ਜਦੋਂ ਮੈਂ ਗੱਡੀ ਦਾ ਦਰਵਾਜ਼ਾ ਖੋਲ੍ਹਣ ਲੱਗਿਆ ਤਾਂ ਮੇਰੇ ਨਾਲ ਆ ਗਏ ਅਤੇ ਮੈਨੂੰ ਕਹਿੰਦੇ ਵੀ ਉਹ ਬਾਬਾ ਜੀ ਨੂੰ ਤੁਸੀਂ ਜਾਣਦੇ ਹੋ? ਮੈਂ ਕਿਹਾ ਜੀ ਮੈਂ ਤਾਂ ਨਹੀਂ ਜਾਣਦਾ। ਕਹਿੰਦੇ ਉਹ ਫਿਰ ਤੁਸੀਂ, ਮੈਂ ਕਿਹਾ ਜੀ ਉਹ ਰਸਤਾ ਪੁੱਛ ਰਹੇ ਸੀ ਗੁਰਦੁਆਰਾ ਸਾਹਿਬ ਦਾ, ਉਹਨਾਂ ਮੈਂ ਦੱਸਤਾ। ਕਹਿੰਦੇ ਜੀ ਇਹ ਤਾਂ ਬਹੁਤ ਕਰਨੀ ਵਾਲੇ ਬਾਬਾ ਜੀ ਹੈ ਅਤੇ ਬਹੁਤ ਪਹੁੰਚੇ ਹੋਏ ਆ, ਸਾਨੂੰ ਬਿਆਸ ਡੇਰੇ ਮਿਲੇ ਸੀ, ਇਹਨਾਂ ਨੂੰ ਮਿਲਣ ਤੋਂ ਬਾਅਦ ਸਾਡੇ ਬਹੁਤ ਵਾਰੇ ਨਿਆਰੇ ਹੋ ਗਏ। ਉਹ ਇੱਦਾਂ ਗੱਲਾਂ ਵੀ ਨਾ ਕਰਦੇ ਹੋ। ਬਾਬਾ ਜੀ ਵਾਪਸ ਦੁਬਾਰਾ ਫਿਰ ਵਾਪਸ ਆ ਗਏ।
ਜਿਹੜੇ ਲੇਡੀਜ਼ ਤੇ ਬੰਦਾ ਤੁਹਾਨੂੰ ਦੱਸ ਰਹੇ, ਤੁਸੀਂ ਉਹਨਾਂ ਨੂੰ ਪਹਿਲੇ ਜਾਣਦੇ ਸੀਗੇ?
ਨਹੀਂ, ਮੈਂ ਬਿਲਕੁਲ ਨਹੀਂ ਸੀ ਜਾਣਦਾ।
ਆ ਏਰੀਆ 'ਚ ਕਦੀ ਦੇਖਿਆ?
ਨਹੀਂ, ਮੈਂ ਦੇਖਿਆ ਨਹੀਂ ਅਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਦੇਖਿਆ ਸੀਗਾ।
ਅੱਛਾ ਜੀ। ਹਾਂਜੀ, ਯਾਨੀ ਚਾਰ ਜਾਣੇ ਸੀ ਤੁਹਾਡੇ ਕਹਿਣ ਦਾ ਮਤਲਬ।
ਅਤੇ ਉਹ ਹਾਂ, ਇੱਕ ਫਿਰ ਬਾਬਾ ਜੀ ਨੂੰ ਮੋਟਰਸਾਈਕਲ 'ਤੇ ਲੈ ਕੇ ਆਏ ਸੀਗੇ ਅਤੇ ਉਹ ਬਾਬਾ ਜੀ ਪਿੱਛੇ ਉਤਰ ਗਏ। ਜਦ ਮੇਰੇ ਤੋਂ ਪੁੱਛ ਕੇ ਅੱਗੇ ਨਿਕਲ ਗਏ, ਦੁਬਾਰਾ ਪੈਦਲ ਆਏ, ਆ ਕੇ ਬਾਬਾ ਜੀ ਦੇ ਫਿਰ ਉਹ ਉਹਨਾਂ ਕੋਲ ਸਾਡੇ ਕੋਲ ਖੜ੍ਹ ਗਏ ਅਤੇ ਉਹ ਲੇਡੀ ਨੇ ਅਤੇ ਉਹ ਜੈਂਟਸ ਨੇ ਉਤਰ ਕੇ ਮੋਟਰਸਾਈਕਲ 'ਤੇ, ਮਤਲਬ ਮੋਟਰਸਾਈਕਲ ਤੋਂ ਉਤਰ ਗਏ ਅਤੇ ਉਹਨਾਂ ਦੇ ਪੈਰੀਂ ਹੱਥ ਲਾਇਆ ਅਤੇ ਉਹ ਕਹਿੰਦੇ ਬਾਬਾ ਜੀ ਉਹਨੂੰ ਕਹਿੰਦੇ ਵੀ ਬਾਬਾ ਜੀ ਸਾਡੇ 'ਤੇ ਤੁਸੀਂ ਬਹੁਤ ਕਿਰਪਾ ਕੀਤੀ ਹੈ, ਵੀ ਸਾਡਾ ਇੱਦਾਂ ਹੀ ਮਤਲਬ ਸਾਡਾ ਹੱਥ ਰੱਖਿਓ ਸਾਡੇ ਸਿਰ 'ਤੇ। ਅਤੇ ਉਹ ਤੋਂ ਬਾਅਦ ਅਤੇ ਬਾਬਾ ਜੀ ਕਹਿੰਦੇ ਵੀ ਬੇਟੇ ਤੂੰ ਆਪਣੀ ਚੁੰਨੀ ਸਿਰ ਢੱਕ, ਚੁੰਨੀ ਉੱਤੇ ਲੈ। ਅਤੇ ਮੈਨੂੰ ਕਹਿੰਦੇ ਰੁਮਾਲ ਕੱਢ ਕੇ ਬੇਟਾ ਤੁਸੀਂ ਵੀ ਆਪਣਾ ਸਿਰ ਢੱਕੋ।
ਤੇ ਉਹ ਲੇਡੀ ਤੋਂ ਸੋਨਾ ਸੀਗਾ ਉਹਦੇ ਕੋਲ, ਰਿੰਗ ਵਗੈਰਾ, ਇੱਕ ਅਖਬਾਰ ਦਾ ਟੁਕੜਾ ਮੈਨੂੰ ਦੇਤਾ, ਇੱਕ ਉਹਨੂੰ ਦੇਤਾ ਤੇ ਉਹਦੇ ਵਿੱਚ ਉਹ ਤੋਂ ਬਾਅਦ ਲੇਡੀ ਨੇ 20,000 ਰੁਪਏ ਵੀ ਕੱਢ ਕੇ ਪਾਤਾ। ਐਦਾਂ ਹੀ ਮੈਨੂੰ ਨਹੀਂ ਉਦੋਂ ਬਾਅਦ ਪਤਾ ਲੱਗਿਆ ਵੀ ਕੀ ਹੋ ਰਿਹਾ। ਮੈਂ ਦੋਨੋਂ ਮੇਰੀਆਂ ਰਿੰਗ ਤੇ ਇੱਕ 2 ਤੋਲੇ ਦੀ, ਇੱਕ ਤੋਲੇ ਦੀ ਸੀ, ਦੋ ਮਤਲਬ ਤੋਲੇ ਦਾ ਬ੍ਰੈਸਲੇਟ ਸੀ ਤੇ ਉਹ ਪੰਜੇ ਚੀਜ਼ਾਂ ਲੈ ਕੇ ਮੇਰੇ ਪਰਸ 'ਚੋਂ 10,000 ਰੁਪਈਆ ਲੈ ਕੇ ਉਹ ਕਹਿੰਦੇ ਵੀ ਇਹਨੂੰ ਸ਼ਾਮ ਨੂੰ 5 ਵਜੇ ਤੁਸੀਂ ਕਰ ਲਓ। ਉਹਨਾਂ ਕੋਲ ਇੱਕ ਰੁਮਾਲ ਸੀ ਵਾਈਟ ਕਲਰ ਦਾ, ਉਹਦੇ ਵਿੱਚ ਬੰਨ੍ਹ ਕੇ ਤਿੰਨ ਗੱਠਾਂ ਮਾਰ ਕੇ ਮੈਨੂੰ ਦੇ ਤਾ। ਕਹਿੰਦੇ ਜੀ ਇਹਨੂੰ ਆਪਣੇ ਬੈਗ 'ਚ ਪਾ ਲਓ। ਜਿਹੜਾ ਮੇਰਾ ਬੈਗ ਸੀ ਉਹ 'ਚ ਪਾ ਕੇ ਕਹਿੰਦੇ ਸ਼ਾਮ ਨੂੰ 5 ਵਜੇ ਦੇਣਾ। ਜਦੋਂ ਮੈਂ ਪਰਸਟਾਈਨ ਕ੍ਰੋਸ ਕੀਤਾ ਤਾਂ ਮੈਨੂੰ ਥੋੜ੍ਹਾ ਜਿਹਾ ਹੋਇਆ ਵੀ ਇਹ ਕੀ ਮੇਰੇ ਨਾਲ ਹੋਇਆ ਸੀਗਾ ਕਿ ਬਾਬਾ ਜੀ। ਜਦੋਂ ਫਿਰ ਮੈਂ ਆਪਣੇ ਦਫ਼ਤਰ ਪਹੁੰਚਿਆ, ਦਫ਼ਤਰ ਜੋਤ ਬੱਤੀ ਕਰਕੇ ਮੈਂ ਆਪਣਾ ਬੈਗ ਖੋਲ੍ਹਿਆ। ਜਦੋਂ ਬੈਗ 'ਚੋਂ ਉਹ ਪੋਟਲੀ ਕੱਢੀ, ਜਿਹੜਾ ਵਾਈਟ ਆਪਣਾ ਉਹ ਸੀਗਾ ਰੁਮਾਲ, ਉਹਦੇ ਵਿੱਚੋਂ ਜਦ ਮੈਂ ਤਿੰਨ ਗੱਠਾਂ ਜਿਹੜੀਆਂ ਬਾਬਾ ਜੀ ਨੇ ਮਾਰੀਆਂ ਸੀ ਉਹ ਖੋਲ੍ਹ ਕੇ ਦੇਖਿਆ ਤਾਂ ਉਹ ਮਤਲਬ ਉਹਦੇ ਵਿੱਚ ਘਾਹ ਫੂਸ ਸੀਗਾ ਬਸ ਇੱਦਾਂ ਹੈ।
ਤੁਹਾਨੂੰ ਉਹਨਾਂ ਨੇ ਕੋਈ ਸੁੰਘਾਇਆ ਤਾਂ ਨਹੀਂ ਜਾਂ ਕੋਈ ਖਾਣ ਪੀਣ ਨੂੰ ਦਿੱਤਾ ਹੋਵੇ?
ਮੈਨੂੰ ਲੱਗਿਆ ਨਹੀਂ, ਖਾਣ ਪੀਣ ਨੂੰ ਮੈਨੂੰ ਕੁਛ ਨਹੀਂ ਦੱਸਿਆ, ਲੇਕਿਨ ਮੈਨੂੰ ਪਤਾ ਨਹੀਂ ਕੀ ਹੋਇਆ ਵੀ ਜਿਵੇਂ ਉਹ ਲੇਡੀ ਕਰ ਰਹੀ ਸੀ ਉਹਨੂੰ ਦੇਖਦੇ ਉੱਦਾਂ ਹੀ ਮੈਂ ਕਰ ਰਿਹਾ ਸੀਗਾ।
ਹੂੰ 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 ਅੱਛਾ,
ਮੈਨੂੰ ਕੋਈ ਪਤਾ ਨਹੀਂ ਲੱਗਾ। ਪਰਸਟਾਈਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਆਹ ਕੀ ਹੋਇਆ ਕੀ ਸੀਗਾ।
ਫਿਰ ਤੁਸੀਂ ਉਹਨਾਂ ਦਾ ਪਿੱਛਾ ਪੁੱਛਾ ਕੀਤਾ ਜਾਂ ਕੁਛ?
ਜਦ ਨਹੀਂ, ਪਿੱਛੇ ਤਾਂ ਮੈਂ ਤਾਂ ਕਰ ਦਿੰਦਾ ਜੇ ਮੈਨੂੰ ਕੋਈ ਡਾਊਟ ਹੁੰਦਾ ਨਾ, ਤੇ ਮੈਂ ਆਪਣੇ ਦਫ਼ਤਰ ਚਲਾ ਗਿਆ।
ਅੱਛਾ, ਕੰਪਲੇਂਟ ਲਿਖਾਈ ਸਿਟੀ ਥਾਣੇ?
ਕੰਪਲੇਂਟ ਮੈਂ ਸਿਟੀ ਲਿਖਾਤੀ ਆ ਜੀ।
ਅੱਛਾ, ਤੇ ਸੀਸੀ ਕੈਮਰੇ 'ਚ ਵੀ ਇੱਥੇ ਆ ਗਏ ਹੋਣਗੇ।
ਹਾਂਜੀ ਹਾਂਜੀ ਹਾਂਜੀ। ਸੀਸੀ ਕੈਮਰੇ ਮੇਰੇ ਨਹੀਂ ਸੀਗਾ, ਲੇਕਿਨ ਨਾਲ ਭਾਈ ਸਾਹਿਬ ਹੋ ਗਏ, ਉਹਨਾਂ ਦੇ ਹੈਗੇ ਤਿੰਨ ਜਣਿਆਂ ਦੇ ਸੀਸੀ ਕੈਮਰੇ ਆ। ਉਹ ਮੈਂ ਕੱਲ੍ਹ ਫਿਰ ਲੈ ਉਹ ਮੈਂ ਕਢਵਾ ਲਾਂਗਾ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਇਹ ਇਹੋ ਜਿਹੇ ਮਤਲਬ ਜੋ ਗੈਂਗ ਨੇ, ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਵੇਂ ਠੱਗੀਆਂ ਮਾਰ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਕਰ, ਕਿਉਂਕਿ ਮਿਹਨਤ ਨਾਲ ਪੈਸਾ ਕਮਾਇਆ ਹੋਇਆ ਉਹ ਕਰਨਾ ਚਾਹੀਦਾ, ਖਾਣਾ ਚਾਹੀਦਾ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਲਦੀ ਜਲਦੀ ਇਹਨਾਂ ਨੂੰ ਫੜਿਆ ਜਾਵੇ ਔਰ ਜੋ ਮੇਰਾ ਹੈ ਤੇ ਉਹ ਮੈਨੂੰ ਦਵਾਇਆ ਜਾਵੇ।
ਪ੍ਰਦੀਪ ਕੁਮਾਰ ਜੀ ਖੜਨ ਜੀ ਨੇ ਦੱਸਿਆ ਕਿ ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ ਤੇ ਇਹੋ ਜਿਹਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ
ਮੈਂ ਇਹ ਗੱਲ ਕਹਿ ਰਿਹਾ ਵੀ ਇਹੋ ਜਿਹੇ ਮਤਲਬ ਸਮਾਜ ਦੇ ਵਿੱਚ ਇਹੋ ਜਿਹੇ ਬੇਵਕੂਫ ਬਣਾਉਣ ਵਾਲੇ ਬੰਦਿਆਂ ਨੂੰ, ਜਿਹੜੇ ਚੋਰੀਆਂ ਠੱਗੀਆਂ ਕਰਦੇ ਨੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਜਲਦੀ ਤੋਂ ਜਲਦੀ ਪੁਲਿਸ ਐਕਸ਼ਨ 'ਚ ਲੈ ਕੇ।
ਬੋਲੀ ਹਰਿਆਣਵੀ ਬੋਲ ਰਹੇ ਸੀ, ਪੰਜਾਬੀ ਬੋਲ ਰਹੇ ਸੀ ਜਾਂ ਕਿਹੜੀ?
ਨਹੀਂ, ਪੰਜਾਬੀ ਬੋਲ ਰਹੇ ਸੀਗੇ ਜੀ, ਪੰਜਾਬੀ ਬੋਲ ਰਹੇ ਸੀ ਉਹ ਅਤੇ ਲੇਡੀ।
ਪੰਜਾਬੀ। ਤੇ
ਹਾਂ, ਮਤਲਬ
ਉਹਨਾਂ ਦੇ ਮੋਟਰਸਾਈਕਲ ਤੇ ਨੰਬਰ ਦੇਖਿਆ ਤੁਸੀਂ?
ਨਾ ਨਾ ਨਾ, ਮੋਟਰਸਾਈਕਲ 'ਤੇ ਉਹਨਾਂ ਦੇ ਬਾਅਦ 'ਚ ਦੇਖਿਆ ਤਾਂ ਨੰਬਰ ਹੈ ਨਹੀਂ ਸੀਗਾ ਅਤੇ ਇੱਕ ਜਿਹੜਾ ਬਾਬੇ ਨੂੰ ਛੱਡ ਕੇ ਗਿਆ ਸੀਗਾ ਉਹਦੇ ਨੰਬਰ ਉੱਤੇ ਟੇਪ ਲਾਈ ਸੀ, ਨੰਬਰ ਉਹ ਵੀ ਨਹੀਂ ਮਤਲਬ ਦਿਖ ਰਿਹਾ ਸੀਗਾ।
ਅੱਛਾ।
ਹਾਂਜੀ ਹਾਂਜੀ।
ਤੁਸੀਂ ਇਹ ਠੱਗ ਗਰੋਹ ਦੀ ਸ਼ਕਲ ਚੰਗੀ ਤਰ੍ਹਾਂ ਪਹਿਚਾਨ ਲਵੋ, ਜੋ 5 ਤੋਲੇ ਸੋਨਾ ਅਤੇ 10,000 ਰੁਪਏ ਨਕਦੀ ਠੱਗ ਕੇ ਲੈ ਗਏ। ਇਹ ਠੱਗਣ ਵਾਲੇ ਗਰੋਹ ਮੈਂਬਰਾਂ ਤਿੰਨ ਵਿਅਕਤੀਆਂ ਅਤੇ ਇੱਕ ਸ਼ਾਤਿਰ ਠੱਗ ਔਰਤ ਦੀ ਪਹਿਚਾਨ ਕਰੋ ਕਿ ਕਿਤੇ ਇਹ ਤੁਹਾਡੇ ਸ਼ਹਿਰ, ਤੁਹਾਡੇ ਮਹੱਲੇ, ਪਿੰਡ 'ਚ ਤਾਂ ਨਹੀਂ ਇਸ ਤਰ੍ਹਾਂ ਦੀ ਠੱਗੀ ਮਾਰ ਕੇ ਫਰਾਰ ਹੋਏ। ਇਹ ਘਟਨਾ ਵਾਪਰੀ ਹੈ ਲਲਹੇੜੀ ਰੋਡ Khanna 'ਚ, ਜੋ ਬਿਲਾਂ ਵਾਲੀ ਛੱਪੜੀ ਨੂੰ ਮੁੱਖ ਗਲੀ ਜਾਂਦੀ ਹੈ।
ਉਸ ਵਿੱਚ ਇੱਕ ਮੰਡੀ ਗੋਬਿੰਦਗੜ੍ਹ 'ਚ ਵਪਾਰ ਕਰਦੇ ਪ੍ਰਦੀਪ ਕੁਮਾਰ ਨਾਮਕ ਵਿਅਕਤੀ ਤੋਂ ਆਪਣੀਆਂ ਗੱਲਾਂ 'ਚ ਉਲਝਾ ਕੇ ਸ਼ਰੇਆਮ ਚਲਦੇ ਰਾਹ 'ਚ ਰਿਹਾਇਸ਼ੀ ਇਲਾਕੇ 'ਚ 5 ਤੋਲੇ ਸੋਨਾ ਅਤੇ 10,000 ਰੁਪਏ ਨਕਦੀ ਠੱਗ ਕੇ ਫਰਾਰ ਹੋਣ 'ਚ ਸਫਲ ਹੋ ਗਏ। ਪਰੰਤੂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਸੀਸੀਟੀਵੀ ਫੁਟੇਜ ਦੀ ਅਤੇ ਪਹਿਚਾਨੋ ਇਹ ਠੱਗ ਗਰੋਹ ਨੂੰ, ਤਾਂ ਕਿ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਕਿਤੇ ਹੋਰ ਨਾ ਵਾਪਰੇ।
ਇਹ 2 ਤੋਲੇ ਦੀ ਸੀਗੀ ਤੇ ਜਿਹੜੀ ਇੱਧਰ ਸੀਗੀ ਇਹ ਡਾਇਮੰਡ ਵਾਲੀ ਸੀਗੀ, ਲੇਕਿਨ ਡਾਇਮੰਡ ਦਾ ਇੱਕੋ ਹੀ ਉਹ ਰਹਿ ਗਿਆ ਸੀਗਾ, ਬਾਕੀ ਗਿਰ ਗਏ ਸੀਗੇ। 1 ਤੋਲੇ ਦੀ ਇਹ ਸੀਗੀ। ਬ੍ਰੈਸਲੇਟ ਜਿਹੜਾ ਮੇਰਾ ਸੀਗਾ 2 ਤੋਲੇ ਦਾ ਬ੍ਰੈਸਲੇਟ ਸੀਗਾ ਵੀ ਇਹ ਮੇਰੇ ਪਾਇਆ ਸੀਗਾ ਤੇ 10,000 ਰੁਪਈਆ ਮੇਰੇ ਪਰਸ ਚੋਂ ਮਤਲਬ ਉਹਨਾਂ ਮਤਲਬ ਲੈ ਕੇ ਕੱਢ ਗਏ।
ਕੋਈ ਤੁਹਾਡੇ ਰੇਕੀ ਕਰ ਰਹੇ ਸੀ?
ਮੈਨੂੰ ਲੱਗਦਾ ਵੀ ਇਹ ਵੀ ਐਟ the spot, ਮੈਂ ਕਦੇ ਦੇਖਿਆ ਨਹੀਂ, ਰੇਕੀ ਕਰਦੇ ਲੱਗਦੇ ਮੈਨੂੰ ਵੀ ਇੱਦਾਂ ਐਟ the spot ਜਿਵੇਂ 5-7 ਮਿੰਟ 'ਚ ਸਾਰਾ ਕੁਝ ਇਹਨਾਂ ਨੇ ਕੀਤਾ ਵੀ ਮੈਨੂੰ ਲੱਗਦਾ 15 ਦਿਨ ਤੋਂ, 10-15 ਦਿਨ ਤੋਂ ਮੇਰੇ, ਕਿਉਂਕਿ ਮੈਂ 11 ਤੋਂ ਲੈ ਕੇ 11:15 ਦੇ ਵਿੱਚ ਵਿੱਚ ਆਪਣੇ ਆਫਿਸ ਮੰਡੀ ਗੋਬਿੰਦਗੜ੍ਹ ਵਾਸਤੇ ਜਾਂਦਾ ਹੁੰਦਾ।